ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Sky News Punjab ਦੇ ਨਾਲ ਤੇ ਅਸੀਂ ਇਸ ਵੇਲੇ ਪਹੁੰਚੇ ਹਾਂ ਸ਼ੰਭੂ ਬਾਰਡਰ ਦੇ ਉੱਤੇ। ਸਵੇਰ ਦਾ ਸਮਾਂ ਹੈ, ਫਿਲਹਾਲ ਦੇ ਲਈ ਜਿਹੜੀ ਸਥਿਤੀ ਹੈ ਉਹ ਤੁਹਾਨੂੰ ਦਿਖਾਉਣੀ ਬੜੀ ਜ਼ਰੂਰੀ ਹੈ। ਜਿਹੜੇ ਲੋਕ ਆਖਦੇ ਹੈ ਕਿ ਕਿਸਾਨਾਂ ਦੇ ਵੱਲੋਂ ਹੱਲਾ ਗੁੱਲਾ ਕੀਤਾ ਜਾਂਦਾ ਹੈ, ਕਿਸਾਨ ਪੱਥਰ ਮਾਰਦੇ ਆ, ਕਿਸਾਨ ਇਹ ਕਰਦੇ ਆ, ਕਿਸਾਨ ਪ੍ਰਵੋਕ ਕਰਦੇ ਆ, ਉਹਨਾਂ ਨੂੰ ਇਹ ਤਸਵੀਰ ਦਿਖਾਉਣੀ ਬੜੀ ਜ਼ਰੂਰੀ ਹੋ ਜਾਂਦੀ ਹੈ। ਕਿਉਂ? ਕਿਉਂਕਿ ਇੱਥੇ ਜਿਹੜਾ ਹੁਣ ਇੰਤਜ਼ਾਮ ਕਿਸਾਨਾਂ ਨੇ ਕੀਤਾ ਨਾ, ਉਹਨੂੰ ਦੇਖ ਕੇ ਤੁਸੀਂ ਵੀ ਕਿਤੇ ਨਾ ਕਿਤੇ ਕਿਸਾਨਾਂ ਦੇ ਹੱਕ ਦੇ ਵਿੱਚ ਬੋਲੋਗੇ। ਸਾਹਮਣੇ ਤੁਸੀਂ ਬਾਰਡਰ ਦੇਖੋ, ਸਾਹਮਣੇ ਉਹ ਬਾਰਡਰ ਹੈ। ਫਿਲਹਾਲ ਦੇ ਲਈ ਜਿਹੜਾ ਇਹ ਵਾਲੀ ਬੈਰੀਗੇਟਿੰਗ ਹੈ, ਪਹਿਲੀ ਬੈਰੀਗੇਟਿੰਗ ਸੀ, ਇਹਨੂੰ ਤੋੜ ਦਿੱਤਾ ਗਿਆ ਸੀ ਤੇ ਅੱਗੇ ਹੁਣ ਉਧਰਲੇ ਪਾਸੇ ਮਿਲਟਰੀ ਬੈਠੀ ਹੋਈ ਹੈ। ਜਿਹੜੀਆਂ ਰੈਪਿਡ ਐਕਸ਼ਨ ਫੋਰਸਸ ਨੇ ਉਹਨਾਂ ਦੇ ਮੁਲਾਜ਼ਮ ਬੈਠੇ ਹੋਏ ਆ, ਕਰਮਚਾਰੀ ਬੈਠੇ ਹੋਏ ਆ ਤੇ ਨਾਲ ਦੀ ਨਾਲ ਸੀਆਰਪੀ ਦੇ ਜਵਾਨ ਨੇ ਜਿਹੜੇ ਉਹ ਵੀ ਉੱਥੇ ਬੈਠੇ ਹੋਏ ਆ। ਉਧਰ ਉਹ ਬੈਠੇ ਨੇ ਤੇ ਫਿਲਹਾਲ ਦੇ ਲਈ ਅੱਗੇ ਕੋਈ ਵੀ ਕਿਸਾਨ ਨਹੀਂ ਆਇਆ ਹੋਇਆ। ਤੇ ਹੁਣ ਕਿਸਾਨਾਂ ਵਾਲੇ ਪਾਸੇ ਨੂੰ ਤੁਹਾਨੂੰ ਦਿਖਾਉਣਾ ਬੜਾ ਜ਼ਰੂਰੀ ਹੈ, ਜਿਹੜੀ ਚੀਜ਼ ਇਸ ਵੇਲੇ ਦਿਖਾਉਣੀ ਮਾਇਨੇ ਰੱਖਦੀ ਹੈ। ਤੁਸੀਂ ਵੇਖੋ, ਇਧਰਲੇ ਪਾਸੇ ਮਿਲਟਰੀ ਹੈ ਜਿਹੜੀ ਉਹ ਖੜੀ ਹੈ, ਉਹਦੀਆਂ ਤਸਵੀਰਾਂ ਸਾਡੇ ਕੈਮਰਾ ਪਰਸਨ ਪ੍ਰਵੀਨ ਤੁਹਾਨੂੰ ਇੱਕ ਇੱਕ ਕਰਕੇ ਦਿਖਾ ਰਹੇ ਹੈ। ਤੇ ਹੁਣ ਮੈਂ ਪ੍ਰਵੀਨ ਨੂੰ ਕਹੂੰਗਾ ਕਿ ਇਧਰਲੇ ਪਾਸੇ ਵਾਲੀ ਤਸਵੀਰ ਦਿਖਾਈ ਜਾਵੇ, ਜਿਹੜੀ ਜ਼ਰੂਰੀ ਹੈ, ਬੇਹੱਦ ਜ਼ਰੂਰੀ ਹੈ। ਹੁਣ ਇਧਰਲੇ ਪਾਸੇ ਮੈਂ ਤੁਹਾਨੂੰ ਬਾਰਡਰ ਦੀ ਬਿਲਕੁਲ ਜ਼ੀਰੋ ਲਾਈਨ ਦੀ ਤਸਵੀਰ ਤੁਹਾਨੂੰ ਦਿਖਾਊਂਗਾ ਤੇ ਦੂਸਰੇ ਪਾਸੇ ਵੀ ਸੇਮ ਟੂ ਸੇਮ ਐਸੀ ਸਥਿਤੀ ਹੈ। ਇੱਕ ਰਸਤਾ ਦਿੱਲੀ ਨੂੰ ਜਾਣ ਵਾਲਾ, ਇੱਕ ਰਸਤਾ ਦਿੱਲੀ ਤੋਂ ਵਾਪਸ ਆਉਣ ਵਾਲਾ ਤੇ ਦੋਹਾਂ ਦੇ ਉੱਤੇ ਸਥਿਤੀ ਫਿਲਹਾਲ ਦੇ ਲਈ ਸ਼ਾਂਤੀਪੂਰਨ ਬਣੀ ਹੋਈ ਹੈ, ਕਿਉਂਕਿ ਬੀਤੇ ਦਿਨੀ ਕਿਸਾਨਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਮੁੱਖ ਆਗੂ ਹੈ, ਉਹਨਾਂ ਨੇ ਆਖ ਦਿੱਤਾ ਸੀ ਕਿ ਆਪਾਂ ਨੇ ਪ੍ਰਵੋਕ ਨਹੀਂ ਕਰਨਾ, ਕਿਸਾਨਾਂ ਨੇ ਕੁਝ ਵੀ ਐਸਾ ਨਹੀਂ ਕਰਨਾ ਜਿਹਦੇ ਕਰਕੇ ਸਥਿਤੀ ਟੈਂਸ ਬਣ ਜਾਵੇ। ਤੇ ਇਹਦੇ ਕਰਕੇ ਕਿਸਾਨਾਂ ਨੇ ਇੱਕ ਬੜਾ ਵਧੀਆ ਕਦਮ ਚੁੱਕਿਆ। ਕਿਸਾਨਾਂ ਨੇ ਕਿਹੜਾ ਕਦਮ ਚੁੱਕਿਆ, ਉਹਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਪਹਿਲਾਂ ਫਿਲਹਾਲ ਦੇ ਲਈ ਤੁਹਾਨੂੰ ਫੋਰਸਸ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਫੋਰਸਸ ਨੇ ਜਿਹੜੀਆਂ ਆਪਣੀਆਂ ਉਹ ਆਪਣੀਆਂ ਜਗ੍ਹਾਵਾਂ ਦੇ ਉੱਤੇ ਡਿਪਲੋਏ ਹੋਈਆਂ ਪਈਆਂ ਨੇ, ਉੱਥੇ ਉਹ ਖੜੀਆਂ ਨੇ। ਤੇ ਹੁਣ ਪਿਛਲੇ ਪਾਸੇ ਦੀ ਤਸਵੀਰ ਆ ਜਿਹੜੀ ਉਹ ਤੁਹਾਨੂੰ ਦਿਖਾਉਣੀ ਬੜੀ ਜ਼ਰੂਰੀ ਹੈ। ਹੁਣ ਤੁਹਾਨੂੰ ਅਸੀਂ ਉਹ ਤਸਵੀਰ ਦਿਖਾਉਂਦੇ ਹਾਂ। ਤੁਸੀਂ ਵੇਖੋ, ਕਿਸਾਨਾਂ ਨੇ ਖੁਦ ਤਾਰਾਂ ਲਗਾ ਦਿੱਤੀਆਂ ਨੇ। ਲਗਭਗ 200-300 ਮੀਟਰ ਦਾ ਇਹ ਫਾਸਲਾ ਰੱਖਿਆ ਗਿਆ ਬਾਰਡਰ ਤੋਂ। ਇਹ ਜਿਹੜੀਆਂ ਤਾਰਾਂ ਨੇ ਇਹ ਲਗਾ ਦਿੱਤੀਆਂ ਗਈਆਂ ਨੇ ਤਾਂ ਜੋ ਕਿਸਾਨ ਨੇ ਜਿਹੜੇ ਉਹ ਤਾਰਾਂ ਨੂੰ ਪਾਰ ਕਰਕੇ ਅੱਗੇ ਵਾਲੇ ਪਾਸੇ ਨੂੰ ਨਾ ਆਉਣ, ਕਿਉਂਕਿ ਜਥੇਬੰਦੀਆਂ ਨੇ ਇਹ ਚੀਜ਼ ਆਖੀ ਹੈ। ਹੁਣ ਤੁਸੀਂ ਤਾਰਾਂ ਖੁਦ ਵੇਖ ਸਕਦੇ ਹੋ, ਸਾਰੇ ਕਿਸਾਨ ਨੇ ਜਿਹੜੇ ਉਹ ਤਾਰਾਂ ਦੇ ਪਿੱਛੇ ਹੀ ਨੇ। ਤਾਰਾਂ ਦੇ ਇਧਰਲੇ ਪਾਸੇ ਸਿਰਫ ਔਰ ਸਿਰਫ ਮੀਡੀਆ ਪਰਸਨ ਨੇ ਜਿਹੜੇ ਉਹਨਾਂ ਨੂੰ ਆਉਣ ਦੀ ਇਜਾਜ਼ਤ ਦਿੱਤੀ ਗਈ ਹੈ। ਪਿਛਲੇ ਪਾਸੇ ਲੰਗਰ ਚੱਲ ਰਿਹਾ ਹੈ, ਲੰਗਰ ਦੀ ਸੇਵਾ ਚੱਲ ਰਹੀ ਹੈ ਤੇ ਫਿਲਹਾਲ ਦੇ ਲਈ ਸਥਿਤੀ ਹੈ ਜਿਹੜੀ ਪੂਰੀ ਉਹ ਸ਼ਾਂਤੀਪੂਰਨ ਬਣੀ ਹੋਈ ਹੈ। ਤੇ ਇੱਥੇ ਮੌਕੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ।
ਇਹ ਤਾਰ ਲਗਾਈ, ਤਾਰ ਦੇ ਪਰਲੇ ਪਾਸੇ ਕਿਸਾਨਾਂ ਨੂੰ ਆਖਿਆ ਕਿ ਆਪਾਂ ਨੇ ਖੜਨਾ ਹੈ, ਆਪਾਂ ਨੇ ਤਾਰ ਪਾਰ ਨਹੀਂ ਕਰਨੀ, ਕਿਉਂਕਿ ਇਹੀ ਗੱਲਾਂ ਅਕਸਰ ਦਿਖਾਈਆਂ ਜਾ ਰਹੀਆਂ ਸੀ ਕਿ ਕਿਸਾਨ ਪ੍ਰਵੋਕ ਕਰਦੇ ਆ। ਹੁਣ ਤੁਸੀਂ ਆਹ ਚੀਜ਼ ਵੇਖ ਕੇ ਖੁਦ ਅੰਦਾਜ਼ਾ ਲਗਾਓ ਕਿ ਪ੍ਰਵੋਕ ਕੌਣ ਕਰਦਾ ਹੈ ਤੇ ਸ਼ਾਂਤਮਈ ਢੰਗ ਦੇ ਨਾਲ ਕੌਣ ਬੈਠਾ ਆ। ਮੋਟੀ ਤਾਰ ਹੈ ਜਿਹੜੀ, ਇਹ ਇੱਕ ਵਾਰ ਲਗਾ ਦਿੱਤੀ ਗਈ ਹੈ। ਕਿਸਾਨਾਂ ਦੇ ਲਈ ਨੌਜਵਾਨਾਂ ਦੀਆਂ ਜ਼ਿੰਮੇਵਾਰੀਆਂ ਲਗਾਈਆਂ ਗਈਆਂ ਨੇ। ਉਹ ਹਰ ਇੱਕ ਬੰਦੇ ਨੂੰ ਦੱਸਦੇ ਆ ਜਿਹੜਾ ਇਹ ਤਾਰ ਪਾਰ ਕਰਦਾ ਕਿ ਤੁਸੀਂ ਇਦੋਂ ਅੱਗੇ ਨਹੀਂ ਜਾਣਾ, ਕਿਉਂਕਿ ਸਥਿਤੀ ਨੂੰ ਸ਼ਾਂਤੀਪੂਰਨ ਤਰੀਕੇ ਦੇ ਨਾਲ ਫਿਲਹਾਲ ਦੇ ਲਈ ਬਣਾ ਕੇ ਰੱਖਣਾ। ਉਧਰ ਪ੍ਰੈਸ ਕਾਨਫਰੰਸਸ ਨੇ ਜਿਹੜੀਆਂ, ਉਹ ਵੀ ਹੋਣੀਆਂ ਨੇ। ਅੱਜ ਸ਼ਾਮ ਨੂੰ ਇੱਕ ਕੇਂਦਰ ਦੇ ਨਾਲ ਮੀਟਿੰਗ ਵੀ ਰੱਖੀ ਗਈ ਹੈ। ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿਸਾਨ ਆਗੂ ਨੇ, ਉਹਨਾਂ ਨੇ ਬੀਤੇ ਸ਼ਾਮ ਪਹਿਲਾਂ ਇੱਕ ਆਪਣੀਆਂ ਜਥੇਬੰਦੀਆਂ ਦੇ ਨਾਲ ਮੁਲਾਕਾਤ ਕੀਤੀ, ਮੀਟਿੰਗ ਕੀਤੀ ਰਾਜਪੁਰਾ ਦੇ ਵਿੱਚ, ਤੇ ਉਸ ਤੋਂ ਬਾਅਦ ਦੇ ਵਿੱਚ ਉੱਚ ਅਧਿਕਾਰੀ ਜਿਹੜੇ ਪੁਲਿਸ ਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ, ਮੁਲਾਕਾਤ ਕੀਤੀ ਗਈ। ਉਹਨਾਂ ਨੂੰ ਸਬੂਤ ਦਿਖਾਏ ਕਿ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਸਾਡੇ ਉੱਪਰ SLR ਰਾਈਫਲਾਂ ਨੇ, ਉਹਨਾਂ ਦੀਆਂ ਗੋਲੀਆਂ ਵਰ੍ਹਾਈਆਂ ਗਈਆਂ, ਸਾਡੇ ਉੱਪਰ ਰਬੜ ਦੀਆਂ ਬੁਲੇਟਸ ਨੇ, ਉਹ ਵਰ੍ਹਾਈਆਂ ਗਈਆਂ। ਜਿੰਨੇ ਵੀ ਕਿਸਾਨ ਜ਼ਖਮੀ ਹੋਏ ਸੀ, ਸਾਰਿਆਂ ਦੀ ਰਿਪੋਰਟ ਹੈ ਜਿਹੜੀ ਉਹ ਦਿੱਤੀ ਗਈ। ਤੇ ਆ ਸਾਹਮਣੇ ਵਾਲੇ ਪਾਸੇ ਜਿਹੜੇ ਅਥਰੂ ਗੈਸ ਦੇ ਗੋਲੇ ਆਏ ਸੀ, ਇਹ ਦਿਖਾਏ ਜਾ ਰਹੇ ਨੇ। ਕਿਸਾਨਾਂ ਦਾ ਇਹੀ ਕਹਿਣਾ ਕਿ ਅਸੀਂ ਤੁਹਾਨੂੰ ਅੰਨ ਦਿੰਨੇ ਆ ਤੇ ਤੁਸੀਂ ਸਾਨੂੰ ਬਦਲੇ ਦੇ ਵਿੱਚ ਆਹ ਚੀਜ਼ ਦਿੰਨੇ ਹੋ। ਕਿਸਾਨਾਂ ਨੇ ਇਹੀ ਗੱਲ ਆਖੀ ਹੈ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਬਾਰਡਰ ਨੂੰ ਪਾਰ ਕਰਕੇ ਅਸੀਂ ਦਿੱਲੀ ਜਾ ਕੇ ਉੱਥੇ ਬੈਠਣਾ ਚਾਹੁੰਦੇ ਹਾਂ, ਕਿਉਂਕਿ ਸੰਵਿਧਾਨ ਦੇ ਵਿੱਚ ਜਗ੍ਹਾਵਾਂ ਮਿੱਥੀਆਂ ਗਈਆਂ ਨੇ ਕਿ ਤੁਸੀਂ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਪ੍ਰਦਰਸ਼ਨ ਕਰ ਸਕਦੇ ਹੋ। ਪੂਰੇ ਪੰਜਾਬ ਦੇਸ਼ ਭਰ ਦੇ ਵਿੱਚੋਂ ਜੋ ਵੀ ਚਾਹੁੰਦਾ ਹੈ ਪ੍ਰਦਰਸ਼ਨ ਕਰਨਾ, ਉਹ ਇਹਨਾਂ ਜਗ੍ਹਾਵਾਂ ਦੇ ਉੱਤੇ ਪ੍ਰਦਰਸ਼ਨ ਕਰ ਸਕਦਾ ਹੈ। ਪਹਿਲਾਂ ਇਹ ਤੇ ਦੂਸਰਾ ਜੰਤਰ ਮੰਤਰ ਦੀ ਜਗ੍ਹਾ ਮਿੱਥੀ ਗਈ ਹੈ ਕਿ ਤੁਸੀਂ ਜੰਤਰ ਮੰਤਰ ਤੇ ਜਾਓ, ਤੁਸੀਂ ਪ੍ਰੋਟੈਸਟ ਕਰ ਸਕਦੇ ਹੋ। ਪਰ ਇੱਥੇ ਹਰਿਆਣਾ ਬਾਰਡਰ ਹੈ ਜਿਹੜਾ, ਉਹਨੂੰ ਸੀਲ ਕਰ ਦਿੱਤਾ ਗਿਆ ਸੀ ਟੋਟਲੀ। ਬੀਤੇ ਦਿਨ ਹੀ ਬੜਾ ਕਨਫਲਿਕਟ ਹੋਇਆ, ਪਹਿਲੇ ਦਿਨ ਬੜਾ ਕਨਫਲਿਕਟ ਹੋਇਆ ਤੇ ਅੱਜ ਤੀਸਰਾ ਦਿਨ ਹੈ ਤੇ ਅੱਜ ਵੀ ਕਿਤੇ ਨਾ ਕਿਤੇ ਸਥਿਤੀ ਫਿਲਹਾਲ ਦੇ ਲਈ ਸ਼ਾਂਤੀਪੂਰਨ ਬਣਾ ਕੇ ਰੱਖੀ ਗਈ ਹੈ। ਆ ਰੋੜੇ ਚੱਲੇ ਹੋਏ ਨੇ, ਇੱਟਾਂ ਪੱਥਰ ਚੱਲੇ ਹੋਏ ਆ, ਅਥਰੂ ਗੈਸ ਦੇ ਗੋਲੇ ਚੱਲੇ ਹੋਏ ਆ, ਰਬੜ ਦੀਆਂ ਬੁਲੇਟਸ ਚੱਲੀਆਂ ਹੋਈਆਂ ਨੇ, ਉਹ ਸਭ ਕੁਝ ਇੱਥੇ ਦਿਖਾਈ ਦੇ ਰਿਹਾ। ਤੁਹਾਨੂੰ ਇੱਕ ਬੰਬ ਦਿਖਾਉਣੇ ਆ, ਇਹ ਧਮਾਕੇ ਵਾਲਾ ਬੰਬ ਹੈ, ਜਿਹਦੀ ਤੁਸੀਂ ਇੱਥੇ ਤਸਵੀਰ ਹੈ ਉਹ ਵੇਖ ਸਕਦੇ ਹੋ। ਜਦੋਂ ਬੰਬ ਚੱਲਦਾ ਤਾਂ ਬੜਾ ਖੜਕਾ ਕਰਦਾ, ਜਿਹਦੇ ਇਹ ਕੰਨ ਕੋਲੇ ਚੱਲਦਾ ਉਹਨੂੰ ਇੱਕ ਵਾਰ ਦੇ ਲਈ ਤੇ ਇਹ ਸੁੰਨ ਕਰ ਦਿੰਦਾ, ਸੁਣਨੋਂ ਦਿਖਣੋਂ ਹਟਾ ਦਿੰਦਾ। ਕਾਫੀ ਸਮੇਂ ਬਾਅਦ ਹੀ ਬੰਦੇ ਨੂੰ ਸੁਰਤ ਆਉਂਦੀ ਹੈ। ਤੇ ਹੁਣ ਤੁਸੀਂ ਆਹ ਵੇਖੋ, ਇਹ ਸਾਰਾ ਗੋਲੀਆਂ ਮਾਰ-ਮਾਰ ਕੇ ਛਲਨੀ ਕੀਤਾ ਗਿਆ। ਆ ਜਿਹੜੀ ਬੈਰੀਕੇਟਿੰਗ ਵਾਸਤੇ ਬੋਰਡ ਲਗਾਇਆ ਗਿਆ ਸੀ, ਲੋਹੇ ਦੀ ਜਾਲੀ ਬਣਾ ਕੇ ਫਿੱਟ ਕਰ ਦਿੱਤੀ ਗਈ ਸੀ, ਇਹ ਤੁਸੀਂ ਖੁਦ ਵੇਖ ਸਕਦੇ ਹੋ। ਝੰਡਾ ਲਗਾ ਦਿੱਤਾ ਗਿਆ। ਪਹਿਲੀ ਬੈਰੀਕੇਟਿੰਗ ਹੈ, ਇਹਨੂੰ ਤੋੜ ਦਿੱਤਾ ਗਿਆ, ਹੁਣ ਦੁਬਾਰਾ ਤੋਂ ਇਹ ਇੱਥੇ ਨਹੀਂ ਲੱਗ ਸਕਦੀ। ਸੋ ਹੁਣ ਜੇਕਰ ਪ੍ਰੋਟੈਸਟ ਕਰਨਾ ਹੈ ਤਾਂ ਕਿਸਾਨ ਥੋੜਾ ਅੱਗੇ ਜ਼ਰੂਰ ਵੱਧ ਸਕਦੇ ਆ। ਇਸ ਤੋਂ ਅੱਗੇ ਮਾਹੌਲ ਜੇ ਗੱਲ ਕਰੀਏ ਤਾਂ ਸਾਹਮਣੇ ਫੋਰਸਸ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਉਸ ਤੋਂ ਅੱਗੇ ਬੈਰੀਕੇਟਿੰਗ ਲੱਗੀ ਹੋਈ ਆ, ਉਸ ਤੋਂ ਅੱਗੇ ਕੰਡੇ ਵਾਲੀਆਂ ਤਾਰਾਂ ਉਹ ਵੀ ਵਿਛਾ ਕੇ ਕਿਤੇ ਨਾ ਕਿਤੇ ਰੋਕਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾਏਗੀ, ਉਹ ਵਿਛਾ ਕੇ ਰੱਖੀਆਂ ਹੋਈਆਂ ਨੇ। ਤੇ ਇਹ ਹੈ ਸਥਿਤੀ ਸਵੇਰ ਦੀ। ਇਹ ਉਹਨਾਂ ਲੋਕਾਂ ਵਾਸਤੇ ਬੜੀ ਜ਼ਰੂਰੀ ਹੈ ਵੇਖਣੀ ਜਿਹੜੇ ਕਹਿੰਦੇ ਨੇ ਕਿ ਕਿਸਾਨ ਸਵੇਰੇ ਹੀ ਆ ਕੇ ਇੱਥੇ ਰੌਲਾ ਪਾਉਣ ਲੱਗ ਜਾਂਦੇ ਨੇ। ਕਿਸਾਨ ਉਹ ਖੜੇ ਆ, ਕੈਮਰਾ ਪਰਸਨ ਨੂੰ ਕਹੂੰਗੇ ਇੱਕ ਵਾਰ ਇੱਥੋਂ ਤਸਵੀਰ ਦਿਖਾਈ ਜਾਵੇ ਸਾਰੇ ਕਿਸਾਨਾਂ ਦੀ ਜਿਹੜੇ ਖੜੇ ਨੇ ਉਸ ਲਾਈਨ ਤੋਂ ਪਰੇ, ਉਸ ਲਾਈਨ ਤੋਂ ਪਰੇ ਖੜੇ ਆ। ਇਹ ਕੋਈ ਕਿਸਾਨਾਂ ਨੂੰ ਕਿਸੇ ਨੇ ਠੋਕਵਾਂ ਹੁਕਮ ਨਹੀਂ ਦਿੱਤਾ ਹੈ। ਕਿਸਾਨਾਂ ਨੂੰ ਸਿਰਫ ਔਰ ਸਿਰਫ ਦੱਸਿਆ ਗਿਆ ਕਿ ਦੇਖੋ, ਆਪਾਂ ਨੇ ਜੇ ਮਸਲੇ ਨੂੰ ਠੀਕ ਤਰੀਕੇ ਦੇ ਨਾਲ ਰੱਖਣਾ ਹੈ ਤਾਂ ਫਿਰ ਆਪਾਂ ਨੂੰ ਥੋੜਾ ਜਿਹਾ ਜਾਬਤੇ ਦੇ ਵਿੱਚ ਰਹਿਣਾ ਪਏਗਾ, ਉਹ ਜ਼ਰੂਰੀ ਹੁੰਦਾ। ਹਰੇਕ ਪ੍ਰਦਰਸ਼ਨ ਵਾਸਤੇ ਜਾਬਤੇ ਦੇ ਵਿੱਚ ਰਹਿਣਾ ਬੜਾ ਜ਼ਰੂਰੀ ਹੁੰਦਾ। ਜਾਬਤਾ ਟੱਪਾਂਗੇ ਤੇ ਪ੍ਰਦਰਸ਼ਨ ਕਦੋਂ ਹਿੰਸਕ ਹੋ ਜਾਂਦੇ ਨੇ, ਇਸ ਚੀਜ਼ ਦਾ ਪਤਾ ਵੀ ਨਹੀਂ ਚੱਲਦਾ। ਸੋ ਇਹ ਤਸਵੀਰਾਂ ਨੇ ਕਿਸਾਨਾਂ ਦੀਆਂ ਜਿਹੜੇ ਹੁਣ ਸਵੇਰੇ ਸਵੇਰੇ ਆਪਣੇ ਜਿੰਨਾ ਵੀ ਉਹਨਾਂ ਦਾ ਖੇਤਰ ਹੈਗਾ ਉਹਦੇ 'ਚ ਖੜੇ। ਹਾਲਾਂਕਿ ਜਿੱਥੇ ਅਸੀਂ ਖੜੇ ਹਾਂ, ਜਿੱਥੇ ਕਿਸਾਨਾਂ ਨੂੰ ਆਉਣ ਦੀ ਅਨੁਮਤੀ ਨਹੀਂ ਦਿੱਤੀ ਗਈ ਹੈ, ਇਹ ਵੀ ਪੰਜਾਬ ਦਾ ਖੇਤਰ ਹੈ। ਇਸੇ ਕਰਕੇ ਰੌਲਾ ਪਿਆ ਸੀ ਕਿ ਹਰਿਆਣੇ ਵਾਲੇ ਪਾਸਿਓਂ ਡਰੋਨ ਆਖਿਰਕਾਰ ਕਿਵੇਂ ਪੰਜਾਬ ਦੇ ਵਿੱਚ ਆ ਕੇ ਕਾਰਵਾਈਆਂ ਕਰ ਸਕਦੇ ਹੈ। ਸੋ ਆਹ ਤਸਵੀਰਾਂ ਨੇ, ਵੀਰ ਜਲ ਦੀ ਸੇਵਾ ਕਰ ਰਹੇ ਨੇ, ਪਾਣੀ ਦੀਆਂ ਬੋਤਲਾਂ ਵੰਡੀਆਂ ਜਾ ਰਹੀਆਂ, ਉਧਰਲੇ ਪਾਸੇ ਪ੍ਰਸ਼ਾਦਿਆਂ ਦੀ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਹੈ। ਜਕਾਰਾ ਲਗਾ ਦਿੱਤਾ ਗਿਆ। ਹੁਣ ਅਗਲੀ ਜਿਹੜੀ ਕਾਲ ਆਏਗੀ, ਉਸੇ ਕਾਲ ਦੇ ਹਿਸਾਬ ਦੇ ਨਾਲ, ਉਸੇ ਕਾਲ ਦੇ ਆਧਾਰ ਦੇ ਉੱਤੇ ਜਿਹੜੀ ਅਗਲੀ ਕਾਰਵਾਈ ਹੈ, ਅਗਲੀ ਰਣਨੀਤੀ ਹੈ, ਉਹ ਘੜੀ ਜਾਏਗੀ, ਉਹ ਸਭ ਕੁਝ ਹੈ ਜਿਹੜਾ ਉਹ ਕੀਤਾ ਜਾਏਗਾ। ਇਹ ਵੀਰ ਨੇ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਹੈ ਕਿ ਜੇਕਰ ਕੋਈ ਕਿਸਾਨ ਇੱਧਰਲੇ ਪਾਸੇ ਆਉਂਦਾ ਹੈ ਤਾਂ ਉਹਨਾਂ ਨੂੰ ਆਖ ਦਿੱਤਾ ਜਾਵੇ ਕਿ ਜੀ ਤੁਸੀਂ ਪਿੱਛੇ ਚਲੇ ਜਾਓ, ਆਪਣਾ ਏਰੀਆ, ਆਪਣਾ ਖੇਤਰ ਫਿਲਹਾਲ ਦੇ ਲਈ ਉਹ ਹੈ, ਜਦੋਂ ਪ੍ਰਦਰਸ਼ਨ ਸ਼ੁਰੂ ਹੋਏਗਾ ਉਦੋਂ ਆਪਾਂ ਇੱਧਰਲੇ ਪਾਸੇ ਨੂੰ ਆਉਣਾ। ਸੋ ਗਰਾਊਂਡ ਜ਼ੀਰੋ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ ਸਵੇਰ ਸਵੇਰ ਦੀਆਂ, ਜਦੋਂ ਸਭ ਕੁਝ ਸ਼ਾਂਤਮਈ ਹੈ, ਤੇ ਹੁਣ ਤੋਂ ਘੰਟੇ ਤੱਕ ਕਿਸ ਤਰੀਕੇ ਦੀ ਸਥਿਤੀ ਬਣੇਗੀ ਉਹ ਵੀ ਵੇਖਣੀ ਬਣਦੀ ਹੈ। ਉਧਰਲੇ ਪਾਸੇ ਫੋਰਸਿਸ ਘੱਗਰ ਦਰਿਆ ਦੇ ਕੰਢੇ ਦੇ ਉੱਤੇ ਵੀ ਡਿਪਲੋਏ ਕੀਤੀਆਂ ਪਈਆਂ ਨੇ। ਘੱਗਰ 'ਚ ਪਾਣੀ ਹੈ ਜਿਹੜਾ ਉਹ ਵੀ ਛੱਡ ਦਿੱਤਾ ਗਿਆ, ਲੈਵਲ ਹੈ ਜਿਹੜਾ ਘੱਗਰ ਦਾ ਉਹ ਵੀ ਪਹਿਲਾਂ ਦੇ ਨਾਲੋਂ ਵਧਾ ਦਿੱਤਾ ਗਿਆ। ਇਧਰਲੇ ਪਾਸੇ ਸਭ ਕੁਝ ਪੱਟ ਦਿੱਤਾ ਗਿਆ ਹੇਠਾਂ। ਸੋ ਆਲੇ ਦੁਆਲੇ ਜਿੰਨੀਆਂ ਵੀ ਫਸਲਾਂ ਨੇ ਉਹ ਸਾਰੀਆਂ ਮਿੱਧੀਆਂ ਗਈਆਂ। ਕਿਉਂ? ਕਿਉਂਕਿ ਇੱਥੋਂ ਜਦੋਂ ਕਿਸਾਨਾਂ ਨੂੰ ਪਿੱਛੇ ਮੋੜਿਆ ਜਾਂਦਾ ਤੇ ਕਿਸਾਨ ਫਿਰ ਆਲੇ ਦੁਆਲੇ ਜਾਣ ਦੀ ਕੋਸ਼ਿਸ਼ ਕਰਦੇ ਆ, ਕੋਈ ਨਾ ਕੋਈ ਜਗ੍ਹਾ ਲੱਭਣ ਦੀ ਕੋਸ਼ਿਸ਼ ਕਰਦੇ ਆ। ਸੋ ਗਰਾਊਂਡ ਜ਼ੀਰੋ ਦੀਆਂ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਚੁੱਕੇ ਹਾਂ ਤੇ ਹੁਣ ਇਸ ਤੋਂ ਬਾਅਦ ਦੇ ਵਿੱਚ ਸਥਿਤੀ ਕਿਸ ਤਰੀਕੇ ਦਾ ਰੂਪ ਲੈਂਦੀ ਹੈ ਉਹ ਦੇਖਣਾ ਜ਼ਰੂਰੀ ਬਣ ਜਾਏਗਾ। ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਆਖਦੇ ਆ ਕਿ ਕਿਸਾਨ ਇੱਥੇ ਆ ਕੇ ਹੱਲਾ ਗੁੱਲਾ ਕਰਦੇ ਆ। ਇਹ ਸਵੇਰ ਦਾ ਮਾਹੌਲ ਆ, ਸ਼ਾਂਤੀਪੂਰਨ ਮਾਹੌਲ ਆ ਜਿਹੜਾ ਇਹ ਫਿਲਹਾਲ ਦੇ ਲਈ ਬਣਾ ਕੇ ਰੱਖਿਆ ਗਿਆ। ਗਰਾਊਂਡ ਜ਼ੀਰੋ ਦੀ ਕੱਲੀ ਕੱਲੀ ਜਿਹੜੀ ਜਾਣਕਾਰੀ ਹੈ, ਕੱਲੀ ਕੱਲੀ ਅਪਡੇਟ ਹੈ, ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੈਮਰਾ ਪਰਸਨ ਅੰਕਤ ਤੇ ਪ੍ਰਵੀਨ ਦੇ ਨਾਲ ਮਹਿੰਦਰਜੀਤ ਸਿੰਘ ਚਹਿਲ, sky news Punjab, Shambhu border.